ਹਰ ਸੌ ਸਾਲ ਤੋਂ ਬਾਅਦ ਨਾ ਇਹ ਆਪਣੀ ਕਾਇਆ ਪਲਟ ਕਰ ਲੈਂਦੇ ਸੀਗੇ। ਸੋ ਕੀ ਹਾਲ ਹੈ ਜੀ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ welcome ਇੱਕ ਨਵੇਂ ਵਲੌਗ ਦੇ ਵਿੱਚ, ਡਿਸਟ੍ਰਿਕਟ ਹੁਸ਼ਿਆਰਪੁਰ, ਤੇ ਮੈਂ ਤੁਹਾਡਾ ਹਰਪਾਲ Great Telecast ਚੈਨਲ ਤੋਂ, ਤੇ welcome ਇੱਕ ਨਵੇਂ ਵਲੌਗ ਦੇ ਵਿੱਚ। ਤੇ ਅੱਜ ਖੜੇ ਆ ਜੀ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਬਾਬਾ ਲਾਲ ਦਿਆਲ ਜੀ ਦੇ ਸਥਾਨ ਤੇ, ਪਵਿੱਤਰ ਸਥਾਨ ਤੇ, ਤੇ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਉਹਨਾਂ ਦੇ ਜੀਵਨ ਕਾਲ ਬਾਰੇ, ਉਹਨਾਂ ਦੀ ਹਿਸਟਰੀ ਬਾਰੇ ਵੀ ਤੁਹਾਨੂੰ ਦੱਸਾਂਗੇ। ਤੇ ਉਹਨਾਂ ਦੀ ਜਿਹੜੀ ਆਯੂ ਹੋਈ ਆ ਤਿੰਨ ਸੌ ਸਾਲ ਦੇ ਕਰੀਬ ਦੱਸੀ ਜਾਂਦੀ ਆ। ਤੇ ਇਹ ਉਹਨਾਂ ਦਾ ਦਰਬਾਰ ਆ ਤੇ ਚੱਲਦੇ ਆ ਅੰਦਰ ਤੇ ਕੋਸ਼ਿਸ਼ ਕਰਾਂਗੇ ਵੀਡੀਓ ਇਦਾਂ ਸ਼ੂਟ ਕਰਾਂਗੇ ਵੀ ਤੁਸੀਂ ਸਾਡੇ ਨਾਲ ਨਾਲ ਹੋ। ਇੱਧਰ ਰਾਈਟ ਹੈਂਡ ਰਸੋਈ ਘਰ ਆ ਤੇ ਨਾਲੇ ਹੀ ਸਾਹਮਣੇ ਖੁੱਲੀ ਡੇਹੜੀ ਆ ਤੇ ਬਹੁਤ ਹੀ ਆਨੰਦਮਈ ਜੀ। ਇੱਧਰ ਹੈਗਾ ਜੀ ਲੰਗਰ ਹਾਲ ਤੇ ਪਹਿਲੀ ਵਾਰੀ ਇਸ ਸਥਾਨ ਤੇ ਆਏ ਆ ਜੀ। ਬੜੀ ਸ਼ਾਂਤੀ ਆ, ਬੜਾ ਹੀ ਇੱਕ ਆਨੰਦਮਈ ਹੈ ਨਾ, ਸ਼ਾਂਤ ਸ਼ਾਂਤ ਮਾਹੌਲ ਹੈ ਨਾ।
ਸ਼ਾਂਤ, ਬਿਲਕੁਲ ਸ਼ਾਂਤ, ਵਧੀਆ ਸ਼ਾਂਤ ਮਾਹੌਲ।
ਤੇ ਸੰਗਤਾਂ ਆਈਆਂ ਵੀ ਆ ਹਿਮਾਚਲ ਤੋਂ।
ਪਹਾੜ ਦੇ ਉੱਤੇ, ਬਿਲਕੁਲ ਪਹਾੜ ਦੇ
ਖੜੇ ਆਪਾਂ ਪੰਜਾਬ 'ਚ, ਡਿਸਟ੍ਰਿਕਟ ਹੈਗਾ ਹੁਸ਼ਿਆਰਪੁਰ ਤੇ ਹਾਂਜੀ ਬਿਲਕੁਲ ਪਹਾੜ ਦੇ ਉੱਪਰ ਹੈ ਚੋਟੀ ਤੇ।
ਪਹਾੜੀ ਦੇ ਉੱਤੇ ਹੈਗਾ ਦਰਬਾਰ।
ਤੇ ਆਜੋ ਪਹਿਲਾਂ ਆਪਾਂ ਦਰਸ਼ਨ ਕਰਾਉਂਦੇ ਆ ਤੁਹਾਨੂੰ। ਜੈ ਹੋ, ਜੈ ਹੋ। ਬਾਬਾ ਲਾਲ ਦਿਆਲ ਜੀ ਤੇ ਜਿਹੜਾ ਇਹਨਾਂ ਦਾ ਜਨਮ ਹੋਇਆ ਤੇਰਾਂ ਸੌ ਪਚਵੰਜਾ ਈਸਵੀ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਔਰ ਤਿੰਨ ਸੌ ਸਾਲ ਤੱਕ ਇਹ ਇਹ ਆਯੂ ਹੋਈ, ਤਿੰਨ ਸੌ ਸਾਲ ਤੱਕ ਇਹਨਾਂ ਦੀ ਆਯੂ ਹੋਈ ਆ। ਤੇ ਪੂਰੀ ਹਿਸਟਰੀ ਬਾਰੇ, ਇੱਥੋਂ ਦੇ ਇਤਿਹਾਸ ਬਾਰੇ ਔਰ ਕਿੰਨੇ ਇੱਥੇ ਉਹਨਾਂ ਤੋਂ ਬਾਅਦ ਗੱਦੀ ਦੇ ਵਿੱਚ ਅ, ਗੱਦੀ ਨਸ਼ੀਨ ਸੰਤ ਹੋਏ, ਉਹਨਾਂ ਬਾਰੇ ਵੀ ਜਾਣਕਾਰੀ ਲਵਾਂਗੇ। ਤੇ ਸਾਡੇ ਇੱਥੇ ਜਿਹੜੇ ਸੇਵਾਦਾਰ ਆ ਸਾਡੇ ਭਾਜੀ ਹੁਣੀ, ਕੀ ਨਾਂ ਸ਼ੁਭ ਆਪਣਾ? ਅਮਿਤ ਵੀਰਾ ਜੀ। ਤੇ ਬਹੁਤ ਹੀ ਬਿਜੀ ਸ਼ਡਿਊਲ ਦੇ ਵਿੱਚੋਂ ਇਹਨਾਂ ਨੇ ਆਪਣਾ ਕੀਮਤੀ ਸਮਾਂ ਦਿੱਤਾ ਤੇ ਅਸੀਂ ਇਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ। ਤੇ ਆਜੋ ਕਰਦੇ ਹਾਂ ਗੱਲਬਾਤ ਇੱਥੇ ਦੇ ਇਤਿਹਾਸ ਬਾਰੇ।
ਬੜੀਆ। ਇੱਥੇ ਗੁਰੂ ਮਹਾਰਾਜ ਜੀ ਦੇ ਜੋ ਪ੍ਰਥਮ ਸ਼ਿਸ਼ਯ ਹੋਏ ਹੈ, ਉਹ ਤਪਾਦਾਸ ਜੀ ਹੋਏ ਹੈ।
ਤਪਾਦਾਸ ਜੀ ਜਿਹੜੇ ਪਹਿਲੇ ਸ਼ਿਸ਼ ਹੋਏ ਆ ਨਾ?
ਜੀ। ਹਾਂਜੀ ਹਾਂਜੀ।
ਅੱਛਾ ਜੀ, ਹਾਂਜੀ ਹਾਂਜੀ
ਇੱਥੇ ਵਿਰਾਜਮਾਨ ਹੈ, ਉਹਨਾਂ ਦਾ ਹੀ ਸਥਾਨ ਹੈ।
ਜੀ ਜੀ। ਅੱਛਾ ਜੀ।
ਤੇ ਬਾਬਾ ਲਾਲ ਜੀ ਯਾਨੀ ਕਿ ਇੱਥੇ ਜੋ ਤਪਾਦਾਸ ਜੀ ਹੋਏ ਹੈ, ਤੇ ਉਹ ਇੱਥੇ ਤਪ ਕਰਦੇ ਸੀਗੇ ਉਸ ਸਮੇਂ।
ਹਾਂ ਹਾਂ, ਤਪ ਕਰਦੇ ਸੀ, ਬਿਲਕੁਲ ਬਿਲਕੁਲ।
ਹਾਂਜੀ, ਇਹ ਜੋ ਸਥਾਨ ਹੈ ਉਸੇ ਸਮੇਂ ਦਾ ਹੈ, ਬਾਬਾ ਲਾਲ ਜੀ ਦੇ ਸਮੇਂ ਦਾ।
ਅੱਛਾ, ਇਹ ਵੀ ਉਸ ਸਮੇਂ ਦਾ। ਆਜੋ ਵੀ ਦਿਖਾ ਦਿੰਦੇ ਆਪਾਂ।
ਹਾਂਜੀ, ਦਾ ਦਰਬਾਰ ਹੈ। ਇਹ ਇੱਥੇ ਦਾ ਰਾਮ ਦਰਬਾਰ ਹੈ।
ਅੱਛਾ ਜੀ।
ठाकुर जी हैं उसी समय के हैं, बाबा लाल जी के समय में हैं सारे।
ਕੀ ਬਾਤ।
सबसे प्राचीन दरबार थे ना।
ਜੀ ਜੀ ਜੀ, ਠੀਕ ਹੈ
सामने जो समाधि है वो सतगुरु श्री बाबा लाल जी महाराज के जो प्रथम शिष्य हुए हैं तपादास जी, उन्होंने समाधि स्थल है।
ਜੀ। ਜੀ।
इकलौता ऐसा स्थान है कि ਇਹ ਸਮਾਧੀ ਜੋ ਹੈ ਰਾਮ ਜੀ ਦੇ ਚਰਨਾਂ ਵਿੱਚ ਹੈਗੀ ਹੈ।
ਅੱਛਾ, ਇਕਲੌਤਾ ਸਥਾਨ ਹੈ।
ਹਾਂਜੀ, ਨਹੀਂ ਤਾਂ ਮੈਕਸਿਮਮ ਕਹਿਣ ਦਾ ਮਤਲਬ ਕੀ ਹੈ ਕਿ ਸਮਾਧੀ ਮੈਕਸਿਮਮ ਹੀ ਮੰਦਿਰ ਤੋਂ ਬਾਹਰ ਹੁੰਦੀ ਹੈ, ਪਰ ਇਹ ਸਮਾਧੀ ਅੰਦਰ ਹੈ।
ਮੰਦਰ ਤੋਂ ਬਾਹਰ ਹੁੰਦੀ ਹੈ।
ਐਸੀ ਪਰੰਪਰਾ ਕਿ ਜਿਸ ਸਮੇਂ ਅ, ਸਮਾਧੀ ਬਣਾ ਬਾਹਰ ਬਣਾਈ ਜਾਂਦੀ ਸੀ, ਉਸ ਸਮੇਂ ਇਹ ਦੂਸਰੇ ਦਿਨ ਉੱਠ ਕੇ ਅੰਦਰ ਚਲੇ ਜਾਂਦੇ ਸੀ।
ਹਾਂਜੀ ਹਾਂਜੀ। ਅੱਛਾ ਜੀ, ਕੀ ਬਾਤ।
ਹਾਂਜੀ, ਤੇ ਜਿਸ ਸਮੇਂ ਕਿਹਾ ਥਾ ਕਿ ਅ, ਉਹਨਾਂ ਨੇ ਦਰਸ਼ਨ ਦਿੱਤੇ ਇਹਨਾਂ ਨੂੰ, ਮਤਲਬ ਗੁਰੂ ਮਹਾਰਾਜ ਨੂੰ, ਕਿ ਮੈਂ ਰਾਮ ਜੀ ਦੇ ਚਰਨਾਂ 'ਚ ਹੀ ਰਹਿਣਾ ਚਾਹੁੰਦਾ, ਔਰ ਉਸ ਤੋਂ ਬਾਅਦ ਫਿਰ ਇਹ ਸਮਾਧੀ ਇੱਥੇ ਹੀ ਬਣਾਈ ਗਈ ਹੈ, ਉਸੇ ਸਮੇਂ ਤੇ ਇੱਥੇ ਹੀ ਹੈ।
ਹੂੰ ਹੂੰ ਜੀ ਜੀ। ਕੀ ਠੀਕ। ਅੱਛਾ, ਤੁਸੀਂ ਸਾਨੂੰ ਬਾਬਾ ਲਾਲ ਦਿਆਲ ਜੀ ਬਾਰੇ ਦੱਸੋ, ਉਹਨਾਂ ਦੇ ਜੀਵਨ ਕਾਲ ਬਾਰੇ। ਜਿੱਦਾਂ ਤੁਸੀਂ ਦੱਸਿਆ ਵੀ ਉਹ ਆਪਣੀ ਕਾਇਆ ਕਾਇਆ ਪਲਟ ਕਰ ਲੈਂਦੇ ਸੀਗੇ ਹਰ ਸੌ ਸਾਲ ਬਾਅਦ, ਤੇ ਇਹਨਾਂ ਦੇ ਜਿਹੜੇ ਸ਼ਿਸ਼ਯ ਸੀ, ਜਿਹੜੇ ਬਹੁਤ ਜ਼ਿਆਦਾ ਇਹਨਾਂ ਦੇ ਨਜ਼ਦੀਕ ਰਹੇ ਆ, ਅਹ ਸੰਤ ਬਾਬਾ ਤਪਦਾਸ ਜੀ, ਤਪਾਦਾਸ ਜੀ।
ਹਾਂਜੀ, ਤਪਾਦਾਸ ਜੀ।
ਜੀ ਜੀ
ਸਾਹਮਣੇ ਤੁਸੀਂ ਦੇਖੋਗੇ ਕਿ ਉਹ ਅ, ਜੋ ਬਿਲਡਿੰਗ ਹੈ,
ਜੀ ਜੀ।
ਇਹ ਇੱਥੇ ਦੇ ਰਾਜਾ ਥੇ ਜੋ ਰਾਇਲ ਫੈਮਿਲੀ ਸੀ ਕਹਿੰਦੇ ਸੀ।
ਇਹ ਜਿਹੜੀ ਰਾਇਲ ਫੈਮਿਲੀ ਸੀਗੀ।
ਹਾਂਜੀ, ਰਾਜਾ ਦਤਾਰ ਚੰਦ, ਜਿਨ੍ਹਾਂ ਦੇ ਨਾਮ ਪਰ ਇਹ ਜਗ੍ਹਾ ਬਣੀ ਹੋਈ।
ਅੱਛਾ ਜੀ। ਜਿਹੜਾ ਪੂਰੀ ਇਹ ਸ਼ਹਿਰ ਬਣਿਆ ਹੈ ਨਾ।
ਹਾਂਜੀ, ਦਤਾਰਪੁਰ।
ਓਕੇ ਓਕੇ।
ਇੱਕ ਇਹਨਾਂ ਇਸ ਸਾਹਮਣੇ ਜੋ ਹਾਂਜੀ ਹਾਂਜੀ ਹਾਂਜੀ, ਇਹ ਰਾਜ
ਉਹ ਸਾਹਮਣੇ ਜਿਹੜੀ ਹੈ। ਓਕੇ, ਉਹ ਵੀ ਪਹਾੜ ਦੇ ਉੱਪਰ ਹੀ ਲੱਗਦੀ ਹੈ। ਤੇ ਇਹ ਬੈਲ ਦਾ ਕੋਈ ਖਾਸ ਸੀ ਜਾਂ ਵੈਸੇ ਬੈਲ ਲੱਗੀ?
ਇਹ ਮੰਦਿਰ ਦੀ ਪ੍ਰਾਚੀਨ ਸੀ। ਹਾਂਜੀ ਹਾਂਜੀ,
ਪ੍ਰਾਚੀਨ, ਪ੍ਰਾਚੀਨ।
ਇਹਦੀ ਇਤਨੀ ਧੁਨੀ ਹੈ ਕਿ ਪੂਰੇ ਇਲਾਕੇ 'ਚ ਇਹਦੀ ਧੁਨੀ ਹੋ ਜਾਂਦੀ ਹੈ ਅੱਛੀ ਤਰ੍ਹਾਂ।
ਤੁਹਾਨੂੰ ਸੁਣਦੀ ਹੈ। ਇਹ ਉਸ- ਉਸੇ ਟਾਈਮ ਦੀ ਆ।
ਹਾਂਜੀ, ਨਹੀਂ, ਲਗਭਗ ਸੌ ਦੋ ਸੌ
ਸੋ ਠੀਕ।
ਮਹਾਰਾਜ ਜੀ ਅ,
ਜਦੋਂ ਇਹਨਾਂ ਦੇ ਕੋਲ ਆਏ, ਉਹਨਾਂ ਨੇ ਤਪੱਸਿਆ ਕੀਤੀ ਔਰ ਕੀ ਕੀ ਉਹਨਾਂ ਨੇ ਕੀਤਾ, ਉਹ ਬਾਰੇ ਥੋੜਾ ਜਿਹਾ।
ਮਹਾਰਾਜ ਜੀ ਵੈਸੇ ਅ, ਮਾਨਤਾ ਹੈ ਕਿ ਉਹ ਪਹਿਲੇ ਅ, ਕਿਸੇ ਰਾਜ ਪਰਿਵਾਰ ਨਾਲ ਸੰਬੰਧ ਰੱਖਦੇ ਥੇ ਤਪਾਦਾਸ ਜੀ, ਪਰ ਜਿਸ ਸਮੇਂ ਉਹ, ਹਾਂਜੀ, ਐਸਾ ਹੀ ਮੰਨਿਆ ਜਾਂਦਾ।
ਅੱਛਾ ਜੀ। ਤਪਾਦਾਸ ਜੀ ਰਾਇਲ ਫੈਮਿਲੀ ਤੋਂ ਸੀ ਕਹਿੰਦੇ। ਅੱਛਾ ਜੀ।
ਔਰ ਜਿਸ ਸਮੇਂ ਕਿਆ ਕਿ ਅ, ਜੋ ਬਾਬਾ ਲਾਲ ਜੀ ਦੇ ਸੰਪਰਕ ਵਿੱਚ ਆਏ, ਉਹਨਾਂ ਦੇ ਸ਼ਿਸ਼ਯ ਬਣ ਗਏ ਉਹ, ਔਰ ਉਸ ਤੋਂ ਬਾਅਦ ਫਿਰ ਉਹ ਗੁਰੂ ਮਹਾਰਾਜ ਦੇ ਸ਼ਿਸ਼ਯ ਬਣ ਗਏ, ਉਹ ਇੱਥੇ ਹੀ ਤਪ ਕਰਨ ਲੱਗ ਪਏ।
ਹਾਂਜੀ। ਅੱਛਾ ਜੀ। ਹੂੰ
ਔਰ ਵੈਸੇ ਤਾਂ ਉਹਦਾ ਨਾਮ ਕੁਛ ਹੋਰ ਸੀਗਾ, ਪਰ ਤਪ ਕਰਨ ਦੇ ਨਾਲ ਉਹਨਾਂ ਨੂੰ ਕਿ ਅਤਿਅਧਿਕ ਅ, ਤਪ ਜਾਰ ਕਰਨ ਦੇ ਨਾਲ ਕਿਆ ਹੋ ਗਿਆ ਕਿ ਅ, ਗੁਰੂ ਮਹਾਰਾਜ ਨੇ ਉਹਨਾਂ ਦਾ ਨਾਮ ਵੀ ਤਪਾਦਾਸ ਰੱਖ ਦਿੱਤਾ,
ਹੂੰ। ਤਪਾਦਾਸ ਹੀ ਦੱਸਤਾ। ਇੰਨੀ ਇੰਨਾ ਤਪ ਕੀਤਾ ਵੀ ਨਾ ਹੀ ਤਪਾ ਤਪਾਦਾਸ ਹੋ ਗਿਆ।
ਤਪਾਦਾਸ ਹੋ ਗਿਆ।
ਅੱਛਾ ਜੀ।
ਔਰ ਉਸ ਤੋਂ ਬਾਅਦ ਫਿਰ ਉਹ ਗੁਰੂ ਮਹਾਰਾਜ ਦੀ ਸੇਵਾ ਕਰਦੇ ਰਹੇ, ਤਪੱਸਿਆ ਕਰਦੇ ਰਹੇ, ਔਰ ਨਿੱਤ ਪ੍ਰਤੀ ਉਹਨਾਂ ਦੀ ਯਾਨੀ ਕਿ ਦੁੱਧ ਵਗੈਰਾ ਸੇਵਾ ਸੇਵਾ ਵੈਸੇ ਕਰਦੇ ਥੇ।
ਅੱਛਾ ਜੀ। ਅੱਛਾ ਜੀ। ਦੁੱਧ ਲੈ ਕੇ ਆਉਂਦੇ ਸੀ ਕਹਿੰਦੇ, ਲੱਸੀ ਵੀ ਲੈ ਕੇ ਆਉਂਦੇ ਸੀਗੇ ਪਿੰਡ ਚੋਂ ਮੰਗ ਕੇ ਨਾ।
ਹਾਂਜੀ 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 ਹਾਂਜੀ।
ਅੱਛਾ ਜੀ।
ਉਹ ਇੱਕ ਦਿਨ ਕਿਆ ਹੋ ਗਿਆ ਕਿ ਜਿਸ ਤਰ੍ਹਾਂ ਉਹ ਲੱਸੀ ਦੀ ਸੇਵਾ ਕਰਦੇ ਥੇ, ਇੱਕ ਦਿਨ ਉਹ ਕਿਸੇ ਦੇ ਘਰ ਗਏ
ਹੂੰ। ਅੱਛਾ ਜੀ।
ਲੱਸੀ ਲੈਣ ਵਾਸਤੇ, ਤੇ ਉਸ ਸਮੇਂ ਉਹਨਾਂ ਨੇ ਬੁੜੀਆ ਮਾਈ ਸੀ, ਉਹਨਾਂ ਨੇ ਕਹਿਤਾ ਕਿ ਇਹਨਾਂ ਨੂੰ ਕੱਲ੍ਹ ਤੋਂ ਲੱਸੀ ਨਹੀਂ ਮਿਲੇਗੀ ਕਿਉਂਕਿ ਗਾय ਦਾ ਬੱਚਾ, ਹਾਂਜੀ, ਕਿ ਕੱਲ੍ਹ ਤੋਂ ਲੱਸੀ ਨਹੀਂ ਮਿਲੇਗੀ ਕਿਉਂਕਿ ਗਾय ਦਾ ਬਛੜਾ ਮਰ ਗਿਆ।
ਅੱਛਾ ਜੀ। ਹਾਂਜੀ, ਇਹ ਤਪਾਦਾਸ ਜੀ ਨੂੰ। ਅੱਛਾ ਜੀ, ਓਕੇ।
ਔਰ ਉਸ ਤੋਂ ਬਾਅਦ ਕੀ ਹੋ ਗਿਆ ਕਿ ਉਹਨਾਂ ਨੇ ਕਿਹਾ ਕਿ
ਅੱਛਾ, ਜਦੋਂ ਗਾਂ ਦਾ ਬਛੜਾ ਮਰ ਜਾਂਦਾ ਸੀ ਫਿਰ ਉਹਨੂੰ ਚੋਂਦੇ ਨਹੀਂ ਹੁੰਦੇ ਗਾਂ ਨੂੰ?
ਨਹੀਂ, ਉਸ ਸਮੇਂ ਨਹੀਂ ਪੀਂਦੇ ਸੀ।
ਅੱਛਾ, ਉਸ ਸਮੇਂ ਉਹ ਨਹੀਂ ਪੀਂਦੇ ਸੀ, ਚੰਗਾ ਨਹੀਂ ਸਮਝਦੇ ਸੀਗੇ।
ਹਾਂਜੀ ਹਾਂਜੀ।
ਅੱਛਾ ਜੀ,
ਤੇ ਉਹਨਾਂ ਨੇ ਫਿਰ ਦੇਖਿਆ ਕਿ ਕੱਲ੍ਹ ਤੋਂ ਗੁਰੂ ਮਹਾਰਾਜ ਸੇਵਾ ਕੀਤੀ ਕਿੱਦਾਂ ਕੀਤੀ ਜਾਏਗੀ।
ਅੱਛਾ ਜੀ,
ਤੇ ਉਹਨਾਂ ਨੇ ਕੀ ਕੀਤਾ ਕਿ ਉਹਨਾਂ ਨੇ ਕਿਹਾ ਕਿ ਮਾਤਾ, ਕਿਸੇ ਨੂੰ ਕੁਝ ਦੱਸਿਓ ਨਾ। ਉਹਨਾਂ ਨੇ ਆਪਣੇ ਕਮੰਡਲ ਤੋਂ ਥੋੜ੍ਹਾ ਜਲ ਨਿਕਾਲ ਕੇ ਉਸ ਬਛੜੇ ਪਰ ਛਿੜਕਾਇਆ ਔਰ ਉਸ ਤੋਂ ਬਾਅਦ ਉਹ ਬਛੜਾ ਜੀਵਿਤ ਹੋ ਗਿਆ,
ਅੱਛਾ ਜੀ। ਹੂੰ। ਅੱਛਾ, ਮਰਿਆ ਹੋਇਆ ਬੱਚਾ ਜਿੰਦਾ ਹੋ ਗਿਆ।
ਜੀਵਿਤ ਜਿੰਦਾ ਹੋ ਗਿਆ।
ਅੱਛਾ ਜੀ।
ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਉਹ ਸੇਵਾ ਪਰੰਪਰਾਗਤ ਚੱਲ ਪਈ, ਕਿਸੇ ਨੂੰ ਕੋਈ ਪਤਾ ਨਹੀਂ ਲੱਗਿਆ ਕਿ ਇੱਦਾਂ ਕੁਛ ਹੋਇਆ।
ਇਦਾਂ ਹੋਇਆ, ਮਾਤਾ ਨੇ ਵੀ ਨਹੀਂ ਦੱਸਿਆ ਤੇ ਇਹਨਾਂ ਨੇ ਵੀ ਨਹੀਂ ਦੱਸਿਆ, ਸੰਤਾਂ ਨੇ ਵੀ ਨਹੀਂ ਦੱਸਿਆ।
ਹਾਂਜੀ। ਉਹ ਕੁਛ ਟਾਈਮ ਤੱਕ ਕਿਆ ਹੋਇਆ ਕਿ ਉਹਨਾਂ ਦੇ ਪਿੰਡ ਵਿੱਚ ਕਿਸ ਦੀ ਅਹ ਕਿਸ ਦਾ ਜਵਾਨ ਬੱਚਾ ਮਰ ਗਿਆ ਤੇ ਤਾਂ ਬਾਅਦ ਫਿਰ ਉਹ ਵਹੀ ਬੁੜੀਆ ਮਾਤਾ ਜੀ, ਹਾਂਜੀ, ਉਹਨਾਂ ਦੇ ਘਰ ਗਈ ਤੇ ਉਹਨਾਂ ਨੇ ਦੱਸਿਆ ਉਹਨਾਂ ਨੂੰ ਕਿ ਇੱਦਾਂ ਦਾ ਉਹ ਤੇ ਦੇਖਿਆ ਨਹੀਂ ਗਿਆ ਕਿਉਂਕਿ ਇਕਲੌਤਾ ਬੱਚਾ ਜੋ ਥਾ ਮਰ ਗਿਆ ਥਾ।
ਹਾਂਜੀ, ਮਟਾ ਮਟਾ। ਅੱਛਾ, ਅੱਛਾ ਜੀ, ਅੱਛਾ। ਜਿਹੜਾ ਬੱਚਾ ਸਹੀ ਕੀਤਾ ਸੀਗਾ, ਇਕਲੌਤਾ ਬੱਚਾ ਹੈ, ਯਾ।
ਉਸ ਤੋਂ ਬਾਅਦ ਕੀ ਕਿ ਉਹਨਾਂ ਨੇ ਉਹ ਦੱਸਿਆ ਵੀ ਤਪਾਦਾਸ ਜੀ ਬਾਰੇ ਕਿ ਇੱਦਾਂ ਦਾ ਉਹ ਆਏ ਸਨ ਸੰਤ ਤੇ ਉਹਨਾਂ ਨੇ ਇਸ ਤਰ੍ਹਾਂ ਜੀਵਿਤ ਕਰਤਾ ਇਹਨਾਂ ਨੂੰ।
ਹਾਂ ਹਾਂ। ਅੱਛਾ ਜੀ,
ਤੇ ਉਹ ਫਿਰ ਬੱਚੇ ਨੂੰ ਲੈ ਕੇ ਗੁਰੂ ਮਹਾਰਾਜ ਦੇ ਘਰ ਗਏ, ਆਸ਼ਰਮ 'ਚ ਗਏ ਤੇ ਮਹਾਰਾਜ ਨੇ ਕਾਫੀ ਸਮਝਾਇਆ ਉਹਨਾਂ ਨੂੰ ਕਿ ਇੱਦਾਂ ਨਹੀਂ ਹੁੰਦਾ।
ਅੱਛਾ ਜੀ। ਉਸ ਵੇਲੇ ਬਾਬਾ ਲਾਲ ਦਿਆਲ ਜੀ ਤੋਂ ਗਏ ਤੇ ਬਾਬਾ ਤਪ ਤਪੋਦਾਸ ਜੀ ਨਹੀਂ ਸੀਗੇ ਉੱਥੇ, ਆਸ਼ਰਮ ਤੋਂ ਬਾਹਰ ਸੀਗੇ।
ਹਾਂਜੀ ਹਾਂਜੀ। ਉਸ ਸਮੇਂ ਉਹ ਆਸ਼ਰਮ ਤੋਂ ਬਾਹਰ ਗਏ।
ਅੱਛਾ ਜੀ, ਅੱਛਾ ਜੀ।
ਹਾਂਜੀ ਹਾਂਜੀ। ਤੇ ਉਹਨਾਂ ਕਾਫੀ ਸਮਝਾਇਆ ਉਹਨਾਂ ਨੂੰ ਕਿ ਇੱਦਾਂ ਨਹੀਂ ਹੁੰਦਾ, ਇਹ ਪ੍ਰਕਿਰਤੀ ਦਾ ਨਿਯਮ ਹੈ, ਉਹਨੇ ਜਾਣਾ ਹੀ ਜਾਣਾ ਤੇ ਹਰ ਕਿਸੇ ਨੇ ਜਾਣਾ, ਅਸੀਂ ਵੀ ਜਾਣਾ ਹੈ।
ਹਾਂ ਹਾਂ, ਨਿਯਮ ਆ, ਜਿਹੜੇ ਆਉਣਾ ਉਹਨੇ ਜਾਣਾ। ਜੀ ਜੀ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਕਾਫੀ ਸਮਝਾਇਆ ਪਰ ਉਹ ਨਹੀਂ ਮੰਨਦੇ।
ਹੂੰ।
ਔਰ ਉਸ ਸਮੇਂ ਉੱਥੇ ਤਪਾਦਾਸ ਸੀ ਆਏ ਤੇ ਉਹਨਾਂ ਨੇ ਸਾਰੀ ਪਰਿਸਥਿਤੀ ਦੇਖੀ ਤੇ ਗੁਰੂ ਮਹਾਰਾਜ ਨੇ ਪੁੱਛਿਆ ਵੀ ਤੁਸੀਂ ਕਿਆ ਕੀਤਾ ਥਾ, ਦੱਸੋ, ਤੇ ਜੋ ਵੀ ਤੁਸੀਂ ਕੀਤਾ ਕਰੋ ਤੇ ਇਹਨਾਂ ਨੂੰ ਇਹਨਾਂ ਨੂੰ ਭੇਜੋ ਇੱਥੋਂ ਤੇ।
ਅੱਛਾ ਜੀ। ਹੂੰ ਹੂੰ ਹੂੰ। ਕਰੋ, ਹੁਣ ਵੀ ਕਰੋ, ਬਿਲਕੁਲ ਬਿਲਕੁਲ। ਹਾਂ,
ਫਿਰ ਤਪਾਦਾਸ ਜੀ ਨੇ ਉਹੀ ਥੋੜ੍ਹਾ ਜਿਹਾ ਆਪਣਾ ਜਲ ਨਿਕਾਲਿਆ ਕਮੰਡਲ ਚੋਂ ਤੇ ਉਹਨਾਂ ਨੂੰ,
ਤੁਰੀ ਚੱਲ ਮੜ। ਅੱਛਾ ਜੀ, ਅੱਛਾ, ਜਲ ਛਿੜ ਗਿਆ,
ਤੇ ਉਹ ਬੱਚਾ ਜੀਵਿਤ ਹੋ ਗਿਆ।
ਬੱਚਾ ਵੀ ਜੀਵਿਤ ਹੋ ਗਿਆ।
ਹਾਂਜੀ ਹਾਂਜੀ। ਤੇ ਫਿਰ ਗੁਰੂ ਮਹਾਰਾਜ ਨੇ ਉਹਨਾਂ ਨੂੰ ਸਮਝਾਇਆ ਕਿ ਤੁਸੀਂ ਹੁਣ ਇਹ ਗਲਤ ਕਰ ਰਹੇ ਹੋ, ਇਹ ਸ੍ਰਿਸ਼ਟੀ ਦਾ ਨਿਯਮ ਨਹੀਂ ਹੈ।
ਯੈਸ, ਬਿਲਕੁਲ ਅਲੱਗ ਹੈ, ਤੁਸੀਂ ਪ੍ਰਕਿਰਤੀ ਦੇ ਉਲਟ ਚੱਲ ਪਏ ਨਾ।
ਹਾਂ, ਕਿਉਂਕਿ ਅਸੀਂ ਇੱਕ ਸ੍ਰਿਸ਼ਟੀ ਦਾ ਜੋ ਕ੍ਰਮ ਹੈ, ਕੋਈ ਆਏਗਾ ਔਰ ਕੋਈ ਜਾਏਗਾ, ਠੀਕ ਹੈ, ਆਪਣੇ ਕਰਮਾਂ ਦੇ ਆਧਾਰ ਪਰ ਹੈ।
ਯਾ, ਉਹਨੇ ਜਾਣਾ ਹੈ, ਜਾਏਗਾ, ਬਿਲਕੁਲ।
ਅਸੀਂ ਉਸ ਸ੍ਰਿਸ਼ਟੀ ਦੇ ਕਿਸੇ ਕਾਰਜ ਵਿੱਚ ਕੋਈ ਵਿਘਨ ਨਹੀਂ ਪਾ ਸਕਦੇ, ਠੀਕ ਹੈ।
ਵਿਘਨ ਨਹੀਂ ਪਾ ਸਕਦੇ। ਹੂੰ ਹੂੰ।
ਅਸੀਂ ਜਿਸ ਕੰਮ ਵਾਸਤੇ ਇੱਥੇ ਆਏ ਹੋਏ ਹਾਂ, ਤੋ ਅਸੀਂ ਉਹਦੇ 'ਚ ਕਿਸੇ ਤਰ੍ਹਾਂ ਦਾ ਕੋਈ ਭਗਵਾਨ ਦੇ ਕਿਸੇ ਕੰਮ ਵਿੱਚ ਅਸੀਂ ਕੋਈ ਅ, ਵਿਘਨ ਨਹੀਂ ਪਾ ਸਕਦੇ।
ਵਿਘਨ ਨਹੀਂ ਪਾ ਸਕਦੇ, ਬਿਲਕੁਲ ਬਿਲਕੁਲ।
ਹਾਂ, ਤੇ ਉਹਨਾਂ ਨੇ ਫਿਰ ਉਹਨਾਂ ਨੂੰ ਭੇਜਤਾ ਆਸ਼ਰਮ ਤੋਂ ਬਾਹਰ, ਜਾਓ ਕਿ ਹੁਣ ਤੁਸੀਂ ਸਾਧਨਾ ਕਰੋ ਤੇ ਸੇਵਾ।
ਅੱਛਾ ਜੀ, ਅੱਛਾ ਜੀ। ਅੱਛਾ, ਇੱਥੇ ਇੱਕ ਥੋੜੀ ਜਿਹੀ ਗੱਲ ਕੱਟਦਾ ਪਿਆ ਤੁਹਾਡੀ, ਫਿਰ ਆਪਾਂ ਕੰਟੀਨਿਊ ਰੱਖਦੇ। ਇਹਦਾ ਰਿਟਰਨ ਹੈਗਾ ਕਿਤੇ ਪਿਆ ਆਪਣੇ ਕੋਲ?
ਲਾਲ ਬਾਣੀ ਵਿੱਚ ਹੈਗਾ।
ਇਹ ਸਾਰਾ ਰਿਟਰਨ 'ਚ ਹੈ। ਓਕੇ, ਵੈਰੀ।
ਇੱਥੇ ਦੇ ਜਿਹੜੇ ਕਿ ਇਤਿਹਾਸ ਹੈ ਨਾ ਗੁਰੂ ਮਹਾਰਾਜ ਜੀ, ਜੋ ਰਾਮਪੁਰ ਦਾ ਇਤਿਹਾਸ ਹੈ, ਵੈਸੇ ਤਾਂ ਬਾਈ ਗੱਦੀਆਂ ਬਾਬਾ ਲਾਲ ਜੀ ਦੀਆਂ ਅਲੱਗ ਅਲੱਗ।
ਹਾਂ, ਬਾਈ ਗੱਦੀਆਂ ਜਿਹੜੇ ਮਤਲਬ ਬਾਈ ਗੱਦੀਆਂ ਜਿਹੜੇ ਇੱਥੋਂ ਸ਼ਿਸ਼ ਗਏ ਆ।
ਹਾਂਜੀ ਹਾਂਜੀ। ਨਹੀਂ ਨਹੀਂ, ਜਿੱਥੇ ਜਿੱਥੇ ਮਹਾਰਾਜ ਨੇ ਤਪ ਕੀਤਾ ਹੋਇਆ ਉੱਥੇ ਉੱਥੇ ਫਿਰ ਉਹਨਾਂ ਦੇ ਸ਼ੀਸ਼ੇ ਅਲੱਗ ਅਲੱਗ ਪਰੰਪਰਾਗਤ ਚਲੇ ਹੋਏ ਆ ਅੱਜ ਵੀ।
ਹਾਂਜੀ। ਅੱਛਾ ਜੀ, ਠੀਕ।
ਇੱਥੇ ਅਲੱਗ ਸ਼ੀਸ਼ੇ ਰਹੇ, ਉੱਥੇ ਅਲੱਗ ਸ਼ੀਸ਼ੇ ਰਹੇ।
ਅੱਛਾ ਜੀ, ਅੱਛਾ ਜੀ।
ਇਸ ਤਰ੍ਹਾਂ ਧਿਆਨਪੁਰ ਹੈ, ਅੰਮ੍ਰਿਤਸਰ ਹੈ, ਕਲਾਨੌਰ ਹੈ, ਅਲੱਗ ਅਲੱਗ ਗੱਦੀਆਂ।
ਅੱਛਾ, ਹਰ ਜਗ੍ਹਾ ਹੈ।
ਹਾਂ, ਇਸ ਤਰ੍ਹਾਂ ਬਾਈ ਗੱਦੀਆਂ ਬਾਬਾ ਲਾਲ ਜੀ ਦੀਆਂ।
ਓਕੇ, ਅੱਛਾ ਜੀ। ਅੱਛਾ, ਉਸ ਤੋਂ ਬਾਅਦ ਫਿਰ ਜਦੋਂ ਉਹਨਾਂ ਨੂੰ ਬਾਬਾ ਲਾਲ ਦਿਆਲ ਜੀ ਨੇ ਕਹਿ ਦਿੱਤਾ ਤਪੋਦਾਸ ਜੀ ਨੂੰ, ਫਿਰ
ਔਰ ਫਿਰ ਉਹ ਮਹਾਰਾਜ ਜੀ ਤਪ ਕਰਨ ਲੱਗ ਪਏ ਔਰ ਕਾਫੀ ਟਾਈਮ ਬਾਅਦ, ਹਾਂਜੀ, ਫਿਰ ਉਸ ਤੋਂ ਬਾਅਦ ਫਿਰ ਉੱਥੇ ਵਰਿੰਦਾਵਨ ਆ ਗਏ ਸਾਹਮਣੇ ਵਰਿੰਦਾਵਨ।
ਅੱਛਾ, ਫੇਰ ਤਪ ਸ਼ੁਰੂ ਕਰਤਾ ਉਹਨਾਂ ਨੇ। ਹਾਂ, ਪਿਛਲੀ ਵੀਡੀਓ ਤੁਸੀਂ ਦੇਖਿਆ ਜਿਹੜਾ ਵਰਿੰਦਾਵਨ ਦਾ ਸ਼ੇਸ਼ਨਾਗ ਜੀ ਦਾ ਮੰਦਿਰ ਆ, ਉਸ ਜਗ੍ਹਾ ਤੇ ਫਿਰ ਆ ਗਏ ਨਾ।
ਹਾਂਜੀ ਹਾਂਜੀ।
ਅੱਛਾ ਜੀ।
ਔਰ ਫਿਰ ਉਹ ਉੱਥੇ ਤਪ ਕਰਨ ਲੱਗ ਪਏ। ਉਸ ਸਮੇਂ ਇੱਥੇ ਦੇ ਜੋ ਰਾਜਾ ਥੇ, ਰਾਜਾ ਦਤਾਰ ਚੰਦ ਹੋਏ ਉਹ, ਤੇ ਉਸ ਸਮੇਂ ਇਹਨਾਂ ਦੇ ਕੁਝ ਗਵਾਲੇ ਥੇ ਜੋ ਗਈਆਂ ਵਗੈਰਾ ਚਰਾ ਰਹੇ ਥੇ, ਗਈਆਂ ਚਰਾ ਰਹੇ ਥੇ ਔਰ ਸ਼ਾਮ ਦਾ ਸਮੇਂ ਹੋ ਗਿਆ ਥਾ ਤੇ ਉਹ ਗਈਆਂ ਜੋ ਥੀਆਂ ਉਹਨਾਂ ਦੀ ਗੁੰਮ ਹੋ ਗਈਆਂ ਥੀਆਂ ਕਿਤੇ।
ਹੂੰ ਹੂੰ ਹਾਂ, ਇਹ ਇਹ ਜਿਹੜਾ ਵਰਿੰਦਾਵਨ ਦੀ ਗੱਲ ਹੈ?
ਵਰਿੰਦਾ ਹਾਂਜੀ ਹਾਂਜੀ ਹਾਂਜੀ।
ਅੱਛਾ ਜੀ।
ਤੇ ਉਹ ਬੜਾ ਹੀ ਰੋ ਰਿਹਾ ਥਾ ਉਸ ਸਮੇਂ ਸ਼ੀਸ਼ ਉਹਨਾਂ ਦਾ ਗਵਾਲਾ ਕਿ ਮੈਂ ਹੁਣ ਜਾਊਂਗਾ ਤਾਂ ਕਿੱਦਾਂ ਕਿੱਦਾਂ ਰਾਜਾ ਨੂੰ ਕਿਆ ਜਵਾਬ ਦਊਂਗਾ ਮੈਂ।
ਹੂੰ ਹੂੰ ਕਿੱਦਾਂ ਜਾਊਂਗਾ, ਕਿੱਥੇ ਜਾਊਂਗਾ? ਹਾਂਜੀ ਹਾਂਜੀ।
ਤੇ ਉਸ ਸਮੇਂ ਫਿਰ ਤਪਾਦਾਸ ਜੀ ਨੇ ਫਿਰ ਉਹਨਾਂ ਨੂੰ ਪੁੱਛਿਆ ਉਹਨਾਂ ਨੂੰ ਕਿ ਕਿਆ ਸਮੱਸਿਆ ਤੁਹਾਡੀ?
ਹੂੰ
ਉਹਨੇ ਦੱਸਿਆ ਵੀ ਇੱਦਾਂ ਦਾ ਹੋ ਗਿਆ ਵੀ ਗਈਆਂ ਗੁੰਮ ਹੋ ਗਈਆਂ ਮੇਰੀਆਂ।
ਅੱਛਾ ਜੀ।
ਤੇ ਉਸ ਤੋਂ ਬਾਅਦ ਫਿਰ ਉਹਨਾਂ ਤਪਾਦਾਸ ਜੀ ਨੇ ਆਪਣੀ ਯੋਗ ਸ਼ਕਤੀ ਨਾਲ ਕੁਛ ਗਈਆਂ ਉਹਨਾਂ ਨੂੰ ਪ੍ਰਗਟ ਕਰਤੀਆਂ ਤੇ ਉਹਨੂੰ ਇਹੀ ਲੱਗਿਆ ਕਿ ਮੇਰੇ ਹੀ ਗਈਆਂ ਹੈ, ਸਾਡੀਆਂ ਹੀ ਗਈਆਂ ਹੈ।
ਅੱਛਾ, ਉੱਥੇ ਵੀ ਕਰਤਾ ਆਪਣਾ ਕਰਿਸ਼ਮਾ ਦਿਖਾਤਾ।
ਉਹਨਾਂ ਨੂੰ ਲੈ ਕੇ ਵਾਪਸ ਆ ਗਿਆ ਔਰ ਕੁਛ ਸਮੇਂ ਬਾਅਦ ਉਹਨੂੰ ਖੁਦ ਨਹੀਂ ਪਤਾ ਲੱਗਾ ਕਿ ਹੋਇਆ ਕੀ ਹੈ ਮੇਰੇ ਨਾਲ।
ਅੱਛਾ
ਔਰ ਵਾਪਸ ਜਦ ਕੁਛ ਟਾਈਮ ਬਾਅਦ ਫਿਰ ਉੱਥੇ ਉਹ ਵਰਿੰਦਾਵਨ ਗਿਆ, ਉਹਨੂੰ ਫਿਰ ਆਪਣੀ ਅਸਲੀ ਵਾਲੀ ਗਈਆਂ ਮਿਲ ਗਈਆਂ।
ਅੱਛਾ ਜੀ। ਹਾਂ, ਅਰੇ ਉਹ ਵੀ ਆ ਗਈਆਂ, ਅਸਲੀ ਵਾਲੀਆਂ ਫੇਰ ਆ ਗਈਆਂ।
ਹਾਂਜੀ, ਤਾਂ ਬੜਾ ਅਚੰਭਿਤ ਹੋਇਆ, ਫਿਰ ਵਾਪਿਸ ਆਇਆ ਤੇ ਰਾਜਾ ਦੇ ਪਾਸ ਦੱਸਿਆ ਉਹਨਾਂ ਕਿ ਮਹਾਰਾਜ ਜੀ ਇਸ ਤਰ੍ਹਾਂ ਦੇ ਕੋਈ ਸੰਤ ਆਏ ਹੋਏ ਹੈ, ਬੜੇ ਅਦਭੁਤ ਸੰਤ ਹੈ, ਬੜੇ ਪ੍ਰਤਿਭਾਸ਼ਾਲੀ।
ਅੱਛਾ ਅੱਛਾ। ਆਇਆ। ਹਾਂ ਹਾਂਜੀ ਹਾਂਜੀ।
ਤੇ ਉਹਨਾਂ ਫਿਰ
ਇੱਥੇ ਫਿਰ ਕਿਹੜੇ ਲਾ- ਬਾਬਾ ਲਾਲ ਦਿਆਲ ਜੀ ਨੂੰ ਦੱਸਿਆ?
ਰਾਜਾ ਦਤਾਰ ਚੰਦ ਜੀ ਨੇ।
ਅੱਛਾ, ਰਾਜਾ ਦਤਾਰ ਜੀ ਨੂੰ ਦੱਸਿਆ।
ਜੀ, ਉਸ ਸਮੇਂ ਮੰਦਰ ਤਾਂ ਥਾ ਹੀ ਨਹੀਂ ਨਾ ਇੱਥੇ।
ਅੱਛਾ ਜੀ। ਮੰਦਰ ਥਾਂ ਨਹੀਂ ਹੈ, ਠੀਕ ਹੈ ਜੀ।
ਹਾਂ, ਫਿਰ ਗੁਰੂ ਉਹਨਾਂ ਨੂੰ ਰਾਜਾ ਨੇ ਫਿਰ ਉਹਨਾਂ ਨੂੰ ਬੁਲਾਇਆ ਇੱਥੇ, ਉਹਨਾਂ ਨੂੰ ਆਮੰਤਰਿਤ ਕੀਤਾ ਤੇ ਉਹ ਫਿਰ ਰਾਜ ਮਹਿਲ ਤੋਂ ਗਏ ਨਹੀਂ, ਫਿਰ ਉਹਨਾਂ ਨੂੰ ਇੱਥੇ ਸਥਾਨ ਦਿੱਤਾ ਇਸ ਜਗ੍ਹਾ।
ਅੱਛਾ ਜੀ। ਇਸ ਜਗ੍ਹਾ ਤੇ।
ਹਾਂਜੀ, ਤੇ ਫਿਰ ਇੱਥੇ ਉਹ ਕੁਟੀਆ ਬਣਾ ਕੇ ਰਹਿੰਦੇ ਥੇ, ਇੱਥੇ ਤਪ ਕਰਦੇ ਰਹੇ।
ਅੱਛਾ ਜੀ। ਜੀ ਜੀ।
ਉਹ ਜੇ ਇਹ ਮੰਦਰ ਤੁਸੀਂ ਦੇਖ ਰਹੇ ਹੋ ਰਾਮ ਜੀ ਦਾ ਦਰਬਾਰ, ਇਹ ਉਸੇ ਸਮੇਂ ਦਾ।
ਹਾਂ, ਇਹ ਉਸ ਟਾਈਮ ਦਾ ਆ, ਬਾਕੀ ਬਾਹਰੋਂ ਇਹਨੂੰ ਥੋੜਾ ਬਹੁਤਾ ਇਹਨੂੰ ਅਪਡੇਟ ਕਰ ਦਿੱਤਾ ਹੈ, ਅੰਦਰੋਂ ਇਹ ਉਹੀ ਉਸ ਟਾਈਮ ਦਾ ਹੀ ਹੈ ਨਾ।
ਜੀ ਜੀ, ਜੇ ਠਾਕੁਰ ਜੀ ਉਹ ਉਹ ਤਪਾਦਾਸ ਜੀ ਦੇ ਕੰਮ ਦੇ ਹੀ ਹੈ, ਇੱਥੇ ਤਪ ਕਰਦੇ ਥੇ ਉਹ ਬੈਠ ਕੇ, ਫਿਰ ਉਹਨੇ ਹੀ ਇਹ ਸਥਾਨ ਬਣਾਇਆ ਹੋਇਆ, ਇੱਥੇ ਤਪ ਕਰਦੇ ਥੇ।
ਅੱਛਾ ਜੀ। ਹੂੰ ਇਹ ਸਥਾਨ ਬਣਾਇਆ। ਜੀ ਜੀ।
ਉਹ ਕੁਛ ਸਮੇਂ ਬਾਅਦ ਫਿਰ ਬਾਬਾ ਲਾਲ ਜੀ ਵੀ ਇੱਥੇ ਆਏ ਹੋਏ ਆ।
ਅੱਛਾ, ਬਾਬਾ ਲਾਲ ਜੀ ਇੱਥੇ ਆਏ ਆ।
ਹਾਂਜੀ
ਤੇ ਬਾਬਾ ਲਾਲ ਜੀ ਤਾਂ ਵੈਸੇ ਰਾਮਪੁਰ ਵੀ ਜ਼ਿਆਦਾ ਰਹੇ ਆ ਨਾ?
ਹਾਂਜੀ। ਵੈਸੇ ਬਾਬਾ ਲਾਲ ਜੀ ਜੋ ਥਾ ਰਾਮਪੁਰ ਬਾਬਾ ਲਾਲ ਜੀ ਦੀ ਤਪਸਥਲੀ ਹੈ।
ਬਾਬ ਲੱਗ ਅੱਛਾ, ਤਪਸਥਲੀ ਹੈ।
ਜੀ, ਉੱਥੇ
ਜੀ ਜੀ। ਜੇ ਜ਼ਿਆਦਾ ਟਾਈਮ ਉਹਨਾਂ ਨੇ ਉੱਥੇ ਸਪੈਂਡ ਕੀਤਾ, ਉੱਥੇ ਰਹੇ ਆ।
ਹਾਂਜੀ ਹਾਂਜੀ। ਬਾਬਾ ਲਾਲ ਜੀ ਜਾਣੀ ਕਿ ਗੁਰੂ ਮਹਾਰਾਜ ਜੀ ਸਾਲ ਦੇ ਚਾਰ ਮਹੀਨੇ ਚੌਮਾਸਾ ਜਿਹਨੂੰ ਅਸੀਂ ਕਹਿੰਦੇ ਹਾਂ, ਬਾਈ ਹਾਂਜੀ, ਬਾਈਸ ਗੱਦੀਆਂ ਵਿੱਚੋਂ ਚੌਮਾਸਾ ਜੋ ਥਾ ਬਾਬਾ ਲਾਲ ਜੀ ਉੱਥੇ ਹੀ ਬਤੀਤ ਕਰਦੇ ਥੇ।
ਹਾਂਜੀ ਹਾਂਜੀ, ਜਦੋਂ ਬਰਸਾਤਾਂ ਹੁੰਦੀਆਂ। ਹਾਂਜੀ। ਰਾਮਪੁਰ।
ਜੀ, ਔਰ ਅੱਜ ਵੀ ਤੁਸੀਂ ਦੇਖੋਗੇ ਕਿ ਉੱਥੇ ਬਰਗਦ ਦੇ ਪੇੜ ਹੈਗੇ ਜਿੱਥੇ ਬਾਬਾ ਲਾਲ ਜੀ ਤਪ ਕਰਦੇ ਥੇ।
ਬਰਗਦ ਮੀਨ ਬੋਹੜ ਦੇ ਪੇੜ, ਬੋਹੜ ਦੇ ਨਾ।
ਹਾਂਜੀ, ਬੋਹੜ ਦੇ ਪੇੜ।
ਅੱਛਾ ਜੀ।
ਔਰ ਉੱਥੇ ਬਾਬਾ ਲਾਲ ਜੀ ਦੀ ਇੱਕ ਬਾਉਲੀ ਵੀ ਹੈ ਜਲ ਦੀ, ਜਿਹਦੇ ਘਰ ਸੰਤਾਨ ਨਹੀਂ ਹੁੰਦੀ, ਪੁੱਤਰ ਵਗੈਰਾ ਨਹੀਂ ਹੁੰਦੇ ਜਾਂ ਕੋਈ ਬਿਮਾਰੀ ਕੋਈ ਰੋਗ ਹੁੰਦੀ ਹੈ, ਤਾਂ ਉੱਥੇ ਇਸ਼ਨਾਨ ਦੇ ਨਾਲ ਉਹਨਾਂ ਨੂੰ ਉਹ ਸਭ ਦੀ ਪੁੱਤਰ ਦੀ ਪ੍ਰਾਪਤੀ ਹੋ ਜਾਂਦੀ ਹੈ, ਰੋਗ ਸ਼ਾਂਤੀ ਹੋ ਜਾਂਦੀ ਹੈ।
ਅੱਛਾ ਜੀ। ਅੱਛਾ ਜੀ। ਰਾਮਪੁਰ ਚ ਅੱਜ ਵੀ ਇਦਾਂ ਹੀ ਚੱਲ ਰਿਹਾ ਨਿਰੰਤਰ।
ਜੀ ਹਾਂ, ਉੱਥੇ ਹੀ ਬਾਬਾ ਲਾਲ ਜੀ ਦੀ ਸਮਾਧੀ ਸਥਲ ਵੀ ਹੈ।
ਜੀ ਜੀ।
ਗੁਰੂ ਮਹਾਰਾਜ ਜੀ ਉੱਥੇ ਹੀ ਜੋਤੀ ਜੋਤ ਹੋਏ ਹੈ, ਬ੍ਰਹਮਲੀਨ ਹੋਏ ਹੈ।
ਬ੍ਰਹਮਲੀਨ ਹੋਏ, ਠੀਕ ਹੈ ਜੀ।
ਹਾਂਜੀ।
ਤੇ ਇੱਥੇ ਦਾ ਇਤਿਹਾਸ ਹੈ ਨਾ, ਤੇ ਬਹੁਤ ਬਹੁਤ thank you ਤੁਹਾਨੂੰ। ਤੇ ਆਉਣ ਵਾਲੀਆਂ ਸੰਗਤਾਂ ਨੂੰ ਕੀ ਸੁਨੇਹਾ ਦਵੋਗੇ ਵੀ ਜਿਹੜੇ ਦੂਰ ਪਾਰ ਤੋਂ ਆ ਰਹੇ ਆ, ਇੱਥੇ ਰਹਿਣ ਦਾ, ਖਾਣ ਪੀਣ ਦਾ ਕੀ ਪ੍ਰਬੰਧ ਆ, ਜਾਂ ਕਦੋਂ ਇੱਥੇ ਪ੍ਰੋਗਰਾਮ ਹੁੰਦਾ? ਪਲੀਜ਼।
ਵੈਸੇ ਹਰ ਸੰਕ੍ਰਾਂਤੀ ਨੂੰ ਇੱਥੇ ਕੀਰਤਨ ਵਗੈਰਾ ਹੁੰਦਾ ਹੈ, ਗੁਰੂ ਮਹਾਰਾਜ ਜੀ ਦੇ ਪ੍ਰਵਚਨ ਹੁੰਦੇ ਹੈ, ਲੰਗਰ ਹੁੰਦਾ ਹੈ।
ਅੱਛਾ ਅੱਛਾ ਜੀ, ਅੱਛਾ।
ਲੰਗਰ ਤਾਂ ਵੈਸੇ ਹਰ ਵੇਲੇ ਹੀ ਚੱਲਿਆ ਰਹਿੰਦਾ। ਰਹਿਣ ਦੀ ਪੂਰੀ ਵਿਵਸਥਾ ਇੱਥੇ, ਕਮਰੇ ਹੈਗੇ।
ਜੀ ਜੀ ਜੀ। ਕਮਰੇ ਹੈਗੇ ਆ ਨਾ ਆਹ ਬਿਲਕੁਲ, ਆਹ ਸਾਰੇ ਰਹਿਣ ਲਈ ਕਮਰੇ।
ਕਦੇ ਵੀ ਤੁਸੀਂ, ਇਹ ਸਤਸੰਗ ਹਾਲ ਹੈ, ਬਾਕੀ ਕਮਰੇ ਬਣੇ ਹੋਏ ਹੈ। ਕਦੇ
ਯਾਨੀ ਜੇ ਤੁਸੀਂ ਰਾਤ ਬਰਾਤੇ ਵੀ ਹਨੇਰੇ ਸਨੇਰੇ ਆਉਂਦੇ ਆ, ਤੁਹਾਨੂੰ ਖਾਣ ਨੂੰ, ਰਹਿਣ ਨੂੰ ਸਾਰਾ ਕੁਝ ਪ੍ਰਬੰਧ ਹੈਗਾ ਆ ਔਰ ਫ੍ਰੀ ਆਫ ਕਾਸਟ, ਕੋਈ ਇਹਦੇ ਵਿੱਚ ਕੋਈ ਤੁਹਾਨੂੰ ਕਿਤੇ ਹੁੰਦੇ ਆ ਸ਼ੁਲਕ ਨਹੀਂ ਦੇਣਾ ਪੈਣਾ ਨਾ।
ਕਦੇ ਵੀ ਸਾਰੀ ਵਿਵਸਥਾ, ਸਾਰੀ ਵਿਵਸਥਾ ਹੈਗੀ ਹੈ। ਹਾਂਜੀ ਹਾਂਜੀ ਹਾਂਜੀ, ਕਦੇ ਨਹੀਂ, ਐਸਾ ਕੁਛ ਨਹੀਂ।
ਹਾਂ, ਤੇ ਆਨੰਦ ਬਹੁਤ ਹੈ ਇੱਥੇ ਤੇ ਇੱਕ ਅਲੱਗ ਐਨਰਜੀ ਹੈ ਇੱਥੇ ਯਾਰ, ਅਲੱਗ ਐਨਰਜੀ ਫੀਲ ਹੁੰਦੀ ਹੈ। ਜਦੋਂ ਮੈਂ ਆਇਆ ਸੀ ਆਇਆ ਸੀ ਮੈਂ ਪੰਜ ਮਿੰਟ ਲਈ, ਮੈਂ ਮੁੰਡੇ ਨੂੰ ਕਹਿ ਤਾ ਸੀ, ਮੈਂ ਕਿ ਹੁਣ ਆਪਾਂ ਚੱਲੀਏ, ਪਰ ਜਦੋਂ ਮੈਂ ਤੁਹਾਨੂੰ ਮਿਲਿਆ ਤਾਂ ਮੈਂ ਹਿੱਲਿਆ ਹੀ ਨਹੀਂ ਉੱਥੋਂ। ਹਾਂਜੀ, ਤੇ ਬਹੁਤ ਆਨੰਦ ਆਇਆ ਮਹਾਰਾਜ, ਤੇ ਪ੍ਰਮਾਤਮਾ ਸਾਡੇ ਵੀ ਚੈਨਲ ਨੂੰ ਤਰੱਕੀਆਂ ਬਖਸ਼ੇ।
ਗੁਰੂ ਮਹਾਰਾਜ ਦੀ ਕਿਰਪਾ ਕਰਨ ਜੀ ਤੁਹਾਡੇ ਪਰ ਬਹੁਤ ਬਹੁਤ ਹੀ ਅੱਛੇ ਸਬਸਕ੍ਰਾਈਬਰ ਹੋਣ ਤੁਹਾਨੂੰ।
ਹਾਂਜੀ ਹਾਂਜੀ, ਚਲੋ thank you ਤੁਹਾਡਾ, thank you. ਹੁਣ ਤੁਸੀਂ ਵੀ ਦੇਖੋਗੇ ਸਾਡੇ ਵੀਡੀਓ ਕਿੰਨੀ ਵੇਖੋ?
ਜ਼ਰੂਰ ਜੀ, ਜ਼ਰੂਰ।
ਚਲੋ, ਤੁਸੀਂ ਐਜ਼ ਇੱਥੇ
ਹਮ, ਸੇਵਾਦਾਰੀ ਸਮਝ ਲਓ।
ਐਜ਼ ਏ ਸੇਵਾਦਾਰ ਹੈ ਨਾ, ਤੇ ਤੁਸੀਂ ਮਿਲ ਸਕਦੇ ਭਾਜੀ ਉਹਨਾਂ ਨੂੰ ਵੀ ਆ ਕੇ।
ਹਾਂਜੀ।
ਜਿਹੜੇ ਇੱਥੇ ਸੰਤ ਆ, ਉਹ ਇਸ ਵੇਲੇ ਇੱਥੇ ਨਹੀਂ ਹੈਗੇ ਨਾ, ਉਹ ਬਾਹਰ ਗਏ ਹੋਏ ਆ, ਤੇ ਉਹ ਇੱਥੇ ਵੈਸੇ ਆਉਂਦੇ ਆ, ਜ਼ਿਆਦਾਤਰ ਇੱਥੇ ਆਉਂਦੇ ਆ।
ਮਹਾਰਾਜ ਜੀ ਬਾਹਰ ਗਏ ਹੋਏ। ਮੈਂ ਜ਼ਿਆਦਾਤਰ ਇੱਥੇ ਹੁੰਦੇ ਆ। ਜੀ।
ਤੇ ਬਹੁਤ ਵਧੀਆ ਲੱਗਾ ਜੀ ਤੁਹਾਨੂੰ ਮਿਲ ਕੇ।
ਚਾਹ ਪੀ ਲਓ।
ਚਾਵਲ ਖਾ ਲਏ ਆ ਤੇ ਹੁਣ ਆ ਗਈ ਹੈ ਚਾਹ। ਕਿਆ ਬਾਤ ਹੈ, ਕਿਆ ਵਾਹ ਜੀ, ਕਿਆ ਬਾਤ ਹੈ।
ਆ ਮੈਂ ਕਿਹਾ ਇਹ ਨਜ਼ਾਰਾ ਹੈ ਪਾਚਨ ਕਿਰਿਆ ਕੀ ਇਹ ਜਿਹੜਾ
ਅੱਛਾ, ਇਹ ਜਿਹੜੇ ਸਾਡੇ ਜਿਹੜੇ ਸੰਤ ਹੋਏ ਆ, ਸੰਤ ਬਾਬਾ ਲਾਲ ਦਿਆਲ ਲਾਲ ਦਿਆਲ ਜੀ, ਤੇ ਇਹ ਕਹਿੰਦੇ ਸੀਗੇ, ਜਿੱਦਾਂ ਪੰਡਤ ਜੀ ਉਹਨਾਂ ਨੇ ਗੱਲ ਕੀਤੀ ਬਈ ਸੌ ਸਾਲ ਬਾਅਦ ਕਾਇਆ ਪਲਟ ਕਰ ਲੈਂਦੇ ਸੀਗੇ ਨਾ।
ਲਾਲ ਦਿਆਲ ਜੀ। ਪਲਟ ਕਰ ਤਿੰਨ ਸੌ ਸਾਲ ਜੀ ਇਹ।
ਤੇ ਅੱਛਾ, ਤਿੰਨ ਸੌ ਸਾਲ ਇਹਨਾਂ ਦਾ ਜੀਵਨ ਕਾਲ, ਤਿੰਨ ਸੌ ਸਾਲ ਤੱਕ ਇਹਨਾਂ ਦੀ ਆਯੂ ਰਹੀ ਆ ਤੇ ਕਾਇਆ ਪਲਟ ਕਰ ਜਾਂਦੇ ਸੀ ਨਾ।
ਹਾਂ ਹਾਂ ਜੀ। ਹਾਂ, ਇਹਦਾ ਮਤਲਬ ਵੀ ਫੇਰ ਛੋਟੀ ਉਮਰ 'ਚ ਆ ਜਾਂਦੇ ਸੀ।
ਅੱਛਾ ਅੱਛਾ ਅੱਛਾ, ਠੀਕ। ਹਰ ਸੌ ਸਾਲ ਬਾਅਦ ਕਾਇਆ ਪਲਟ, ਤਿੰਨ ਵਾਰੀ ਇਦਾਂ ਹੋਈ ਹੈ ਨਾ।
ਹਾਂ, ਤਿੰਨ ਵਾਰੀ ਇਹਦਾ ਤਿੰਨ ਸੌ ਸਾਲ ਦੇ।
ਹਾਂਜੀ, ਤੇ ਔਰ ਜਿਹੜੇ ਇਹ ਸੰਤ ਹੋਏ ਆ, ਸੰਤ ਬਾਬਾ ਲਾਲ ਦਿਆਲ ਜੀ, ਇਹ ਤਿੰਨ ਸੌ ਸਾਲ ਦੀ ਆਯੂ ਹੋਈ। ਜਿੱਦਾਂ ਤੁਹਾਨੂੰ ਵੀਡੀਓ 'ਚ ਪਿੱਛੇ ਦੱਸਿਆ ਸੀ, ਹਰ ਸੌ ਸਾਲ ਤੋਂ ਬਾਅਦ ਨਾ ਇਹ ਆਪਣੀ ਕਾਇਆ ਪਲਟ ਕਰ ਲੈਂਦੇ ਸੀਗੇ। ਸੌ ਸਾਲ ਤੋਂ ਬਾਅਦ ਮੁੜ ਕੇ ਫਿਰ ਇਹ ਮਤਲਬ ਦਸ ਤੋਂ ਬਾਰਾਂ ਸਾਲ ਜਾਂ ਸੋਲਾਂ ਸਾਲ ਦੇ ਕਹਿੰਦੇ ਹੋ ਜਾਂਦੇ ਸੀਗੇ, ਫਿਰ ਸੌ ਸਾਲ ਬਾਅਦ ਇਦਾਂ ਹੀ ਹੁੰਦਾ ਸੀ ਵੀ ਆਪਣੀ ਇਹਨਾਂ ਨੇ ਇੰਨੀ ਕੁ ਭਗਤੀ ਕੀਤੀ ਸੀ, ਇੰਨਾ ਉਹ ਮਹਾਰਾਜ ਦਾ ਨਾਮ ਲਿਆ ਸੀ, ਇਹ ਕਾਇਆ ਪਲਟ ਕਰਦੇ ਹੁੰਦੇ ਸੀ। ਤੇ ਵੀਡੀਓ ਅੱਛੀ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਕਰਿਓ, ਕਮੈਂਟ ਕਰਿਓ, ਤੇ ਬਾਕੀ ਦੇਖਦੇ ਰਹੋ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਵੀਰੇ ਦਾ ਚੈਨਲ Great Telecast ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਇਸ ਬਲੌਗ 'ਚ ਇੰਨਾ ਹੀ, ਤੇ ਬਾਕੀ ਨੈਕਸਟ ਬਲੌਗ 'ਚ ਮਿਲਦੇ ਆ। ਤਦ ਤੱਕ ਦੇਖਦੇ ਰਹੋ ਆਪਣੇ ਵੀਰੇ ਦਾ ਚੈਨਲ Great Telecast.